ਸਸਿਕਲ ਸਾਥੀਓ ਸੌਰੀ ਆਪਾਂ 12 ਵਜੇ ਚਾਲੂ ਕਰਨੀ ਸੀ ਪਰ ਕਿਉਂਕਿ ਸਰਕਾਰ ਦੇ ਇੱਕ ਦੇ ਬਾਅਦ ਇੱਕ ਮੰਤਰੀ ਪਹਿਲਾਂ ਹਰਪਾਲ ਚਿਮਾ ਜੀ ਦੀ ਪ੍ਰੈਸ ਕਾਨਫਰੰਸ ਉਹਦੇ ਬਾਅਦ ਹੁਣੇ ਅਮਨ ਅਰੋੜਾ ਜੀ ਸ਼ਾਂਤ ਹੋਏ ਐ ਤੇ ਇਹਦੇ ਬਾਅਦ ਬਾਕੀ ਜਿਹੜਾ ਰੂਟੀਨ ਦਾ ਪ੍ਰੋਸੈਸ ਹੈ ਬਸ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਬਣ ਗਿਆ ਸਾਬ ਇੱਕ ਦੇ ਬਾਅਦ ਇੱਕ ਮੰਤਰੀ ਉਹ ਜਿਹਨੇ ਤੋਤੇ ਵਾਂਗੂ ਬੋਲਦੇ ਨੇ ਜੀ ਬੋਲੇ ਤੁਰਾਂਗੇ ਉਸਨਾਂ ਕੋਲ ਸਾਰਿਆਂ ਕੋਲ ਬਣ ਕੇ ਤਾਂ ਚਿੱਠੀ ਉਥੋਂ ਹੀ ਆਈ ਹੈ ਦਿੱਲੀ ਵਾਲੇ ਤੋਂ ਇੱਕ ਦੇ ਬਾਅਦ ਇੱਕ ਬੋਲਦੇ ਰਹਿਣਗੇ ਇਹ ਹੈ ਦੋ ਮਿੰਟਾਂ ਕਿਉਂਕਿ ਅੱਧਾ ਘਟਾ ਵੈਸੇ ਲੇਟ ਮੈਂ ਦੱਸ ਦਿਆਂ ਕਿਉਂਕਿ ਹੁਣ ਤਾਂ ਖੈਰ ਮਾਡਰਨ ਟੈਕਨੀਕਸ ਆ ਗਿਆ ਬੱਚਿਆਂ ਨੂੰ ਪੜਾਉਣ ਦਾ ਫਿਨਲੈਂਡ ਵੀ ਜਾ ਰਿਹਾ ਟੀਚਰ ਉੱਥੋਂ ਸਿੱਖ ਕੇ ਆ ਰਿਹਾ ਸਾਡੇ ਵਾਲੇ ਪਹੁੰਚਦਾ ਸੀਗਾ ਵੀ ਗਾਏ ਦੇ ਉੱਪਰ ਐਸੇ ਲਿਖੋ ਤੇ 3 ਹੁੰਦੇ ਕਲਾਸ 'ਚ ਹੁੰਦੇ ਸਾਰਿਆਂ ਦੀ ਗਾਏ ਕੋਈ ਕਵਰ ਨਹੀਂ ਹੁੰਦੀ ਸੀ ਕਿਨਾਂ ਆਮਾਰੀ ਗਾਏ ਹੈ ਜੀ ਦੋਸ ਕੇ ਸਿੰਘ ਹੈ ਜੀ ਸਫੇਦ ਰੰਗ ਹੈ ਜੀ 4 ਕਿਲੋ ਦੂਹ ਉਸ ਟਾਈਮ ਹੈ ਨਹੀਂ ਸੀ ਜਰਸੀ ਕਾਵਾ ਕੋ ਮੈਂ 4-5 ਕਿਲੋ ਵਾਲੇ ਕਾਵਾ ਸਾਰਿਆਂ ਨੇ ਇੱਕ ਬਰਾਬਰੀ ਹੁੰਦਾ ਸੀਗਾ ਉਹੀ ਹਾਲ ਸਾਡੇ ਵਾਲੇ ਮੰਤਰੀ ਆ ਨੇ ਇਹਨੇ ਚਿੱਟੀ ਗਾ ਇੱਕ ਵਾਰ ਗਿਆ 4 ਕਿਲੋ ਦੁੱਧ ਵਾਲੀ ਹੈ ਸੋ ਇਹਨਾਂ ਨੇ ਉਹਨਾਂ ਨੇ ਆਪਣਾ ਰੋਲ ਕਰ ਲਿਆ ਪਰ ਮੈਂ ਸਮਝਦਾ ਵੀ ਪੰਜਾਬ ਦੇ ਜੇ ਜੇ ਹਾਲਾਤ ਹੈ ਪੰਜਾਬ ਜਿਸ ਔਖੀ ਕਢੀ ਚੋਂ ਨਿਕਲ ਰਿਹਾ ਹੈ ਇੱਕ ਤਾਂ ਕੁਦਰਤੀ ਮਾਰ ਸਾਡੇ ਪਈ ਹੈ ਦੂਜੇ ਸਾਡਾ ਜਿਹੜਾ ਪ੍ਰਕੋਪ ਹੈ देयर इज अ ਗਵਰਨਮੈਂਟ ਵਿਦਾਊਟ ਗਵਰਨੈਂਸ ਉਹ ਵੀ ਸਾਡੇ ਟਾਈਮ 'ਚ ਜਦੋਂ ਚੰਡੀਗੜ੍ਹ ਆ ਕੇ ਐਡਮਿਸ਼ਨ ਲਈ ਜਦੋਂ ਕਹਿੰਦੇ ਚੰਡੀਗੜ੍ਹ 'ਚ ਇਹ ਕਹਿੰਦਾ ਜੀ ਇੱਥੇ ਕਨਬ ਨੇ ਇਹ ਕੰਦੇ ਸਟੂਡੈਂਟਸ ਵਿਦਾਊਟ এডਿਕੇਸ਼ਨ ਵਿਦਿਆਰਥੀ ਵਿਨਾ ਵਿਦਿਆਦੇ ਵਿਦਿਆਰਥੀ ਕਰਮੀਨ ਪੁਰਸ਼ ਵਿਦਿਆਨ ਵਿਦਿਆਰਥੀ ਇਸ ਕਿਸਮ ਦੀਆਂ ਗੱਲਾਂ ਸੀ ਆ ਜਿਹੜੇ ਹੈ ਗਵਰਨੈਂਸ ਹੀਨ ਗਵਰਨਮੈਂਟ ਹੈ ਇਹਦਾ ਸਾਨੂੰ ਮਿਲ ਰਿਹਾ ਮੈਂ ਕਿਉਂ ਕਹਿ ਰਿਹਾ ਸਭ ਮੈਂ ਕਿ ਮਜ਼ਾਕ ਤੇ ਨਹੀਂ ਕਿਉਂਕਿ ਇਹ ਬੜਾ ਸੀਰੀਅਸ ਇਸ਼ੂ ਹੈ ਇਹਦੇ ਵਾਸਤੇ ਮੈਂ ਸਰਕਾਰ ਦੀ ਪਾਲਿਸੀ ਦੀ ਗੱਲ ਕਰਦਾ ਮੈਂ ਮੁੱਖ ਮੰਤਰੀ ਜੀ ਤਬੀਅਤ ਨਸਾਜ ਹੈ ਆ ਮੋਲਸੋ ਵੈਰੀ ਕੰਸਰਨਡ ਵੀ ਮੁੱਖ ਮੰਤਰੀ ਠੀਕ ਹੁਣ ਗਵਰਨਰ ਸਾਹਿਬ ਹੁਣੇ ਮਿਲ ਕੇ ਆਏ ਐ ਪਤਾ ਲਿਆ ਉਹਦੇ ਤੇ ਵੀ ਗੱਲ ਕਰੂੰਗਾ ਮੈਂ ਪਰ ਸਰਕਾਰ ਦੀ ਪਾਲਿਸੀ ਤੇ ਮੈਂ ਗੱਲ ਕਰਨੀ ਚਾਹੂੰਗਾ ਸਾਹਿਬ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਦੀ ਜਿਹੜੀ ਪਾਲਿਸੀ ਖਾਸ ਤੌਰ ਤੇ ਹੁਣ ਸਾਹਮਣੇ ਆਈ ਹੈ ਪਹਿਲਾਂ ਲੁਕੀ ਛਿਪੀ ਹੋ ਰਹੀ ਸੀ ਹੁਣ ਜਿਹੜੀ ਸਾਹਮਣੇ ਆਈ ਹੈ ਉਹਦੇ ਤੇ ਮੈਂ ਕਮੈਂਟ ਕਰਨਾ ਚਾਹੂੰਗਾ ਤੇ ਮੈਂ ਐਡਰੈਸ ਕਿਉਂਕਿ ਇੱਕ ਤਾਂ ਭਗਵੰਤ ਸਿੰਘ ਹਸਪੀਟਲ 'ਚ ਐ ਮੈਂ ਕੋਈ ਕਰੜੀ ਗੱਲ ਕਹਿਣਾ ਨਹੀਂ ਚਾਹੁੰਦਾ ਮੈਂ ਕੇਜਰੀਵਾਲ ਸਾਹਿਬ ਨੂੰ ਐਡਰੈਸ ਕਰਨਾ ਚਾਹੁੰਦਾ ਕੇਜਰੀਵਾਲ ਸਾਹਿਬ ਆ ਪੰਜਾਬ ਐ ਆ ਜਿਹੜੀ ਤੁਹਾਡੀ ਪਾਲਿਸੀ ਐ ਨਾ ਵੀ ਚੋਰੀ ਦਾ ਮਾਲ ਤੇ ਡਾਂਗਾਂ ਦੇ ਗੱਜ ਉਹ ਇੱਥੇ ਨਹੀਂ ਚੱਲ ਸਕਦੀ ਸਾਹਿਬ ਕਿਉਂ ਆ ਮੇਰੇ ਕੋਲ ਇੱਕ ਆ ਜਿਹੜੀ ਮੈਂ ਇਸਕੇ ਕਰੇ ਕਿਉਂਕਿ ਆ ਜਿਹੜੀ ਨੇ ਲਿਸਟ ਬਣਾ ਕੇ ਦਿੱਤੀ ਐ ਚੀਫ ਸੈਕਟਰੀ ਸਾਹਿਬ ਨੇ ਉੱਤੇ ਪ੍ਰੈਜੈਂਟ ਕੀਤੀ ਪਹਿਲਾਂ ਵੀ মিডিਆ ਚ ਵੀ ਉਹਨਾਂ ਦਾ ਵੀ 1379 99 ਕਰੋੜ ਰੁਪਏ ਸਾਨੂੰ ਬਣਦੇ ਐ ਚੀਫ ਸੈਕਟਰੀ ਸਾਹਿਬ ਕਹਿ ਰਹੇ 1389 ਕਰੋੜ ਰੁਪਏ ਤੇ ਮੰਤਰੀ ਸਾਹਿਬ ਕਹਿ ਰਹੇ 20000 ਕਰੋੜ ਰੁਪਏ ਤਾਂ ਦੇਖ ਲਓ ਚੋਰੀ ਦਾ ਮਾਲ ਡਾਂਗਾਂ ਦੇ ਗਾਜਾ 7000 ਕਰੋੜ ਰੁਪਏ ਦੇ ਤਾਂ ਗਿਣਤੀ ਹੈ ਨਹੀਂ ਵੀ ਜਿਹੜਾ ਜ਼ੁਬਾਨ 'ਤੇ ਚੜ ਗਿਆ ਵੀ ਕਿਉਂ ਕੇਜਰੀਵਾਲ ਸਾਹਿਬ ਨੇ 20000 ਜਮਾਨ ਛੜਤੀ ਸੀ ਸ਼ੇਰ ਮੁੰਡੀਆਂ ਸਾਹਿਬ ਮੇਰ ਕੱਲ ਕਹਿ ਰਹੇ ਸੀ 20000 ਕਰੋੜ ਉੱਤੇ ਬੜੇ ਬਾਹੂ ਕੋਈ ਖੜੇ ਆ ਵੀ ਸਾਡੀ ਬੇਇਜ਼ਤੀ ਕਰਤੀ ਜੀ 20000 ਕਰੋੜ ਕਿਹਾ ਸੀਗਾ ਤੇ ਚੀਫ ਸੈਕਟਰੀ ਸਾਹਿਬ ਪਹਿਲਾਂ ਤਾਂ ਘਰੇ ਬੈਠ ਕੇ ਫੈਸਲਾ ਕਰ ਲੈਣ ਵੀ ਕੈਪਸਿਨਾ ਸਾਹਿਬ ਜਿਹੜੀ ਗੱਲ ਕਹਿ ਰਹੇ ਉਸ 'ਤੇ ਭਜਨ ਹੈ ਇਹ ਮੁੰਡਿਆ ਸਾਹਿਬ ਜਿਹੜੀ ਗੱਲ ਕਹਿ ਰਹੇ ਉਸ 'ਚ ਕੋਈ ਹੈ 7000 ਕਰੋੜ ਰੁਪਏ ਦਾ ਕੋ ਖਾਤਾ ਹੀ ਨਹੀਂ ਸਾਹਿਬ ਕਿਸ ਪਾਸੇ ਗੱਲ ਕਰ ਰਹੇ ਆ ਇਹ ਨਾਨ ਸੀਰੀਅਸ ਜਿਹੜੀ ਇਹਨਾਂ ਦਾ ਐਟੀਟਿਊਡ ਹੈ ਸਾਹਿਬ ਉਹਨੂੰ ਲੈ ਕੇ ਮੈਂ ਗੱਲ ਕਰ ਰਿਹਾ ਫਿਰ ਇਹਦੇ 'ਚ ਦੋ ਚਾਰ ਗੱਲਾਂ ਮੈਂ ਤੁਹਾਡੇ ਸਾਹਮਣੇ ਲਿਸਟਾ ਬਹੁਤ ਲੰਬੀ ਹੈ ਇਹਨਾਂ ਨੇ 15 ਇਹਦੇ ਵਿੱਚ ਅੰਕੜੇ ਪਾ ਰੱਖੇ ਆ ਪਰ ਜਿਹੜੇ ਇਮੀਡੀਏਟ ਫੌਰੀ ਤੌਰ ਤੇ ਕਿਉਂਕਿ ਕੱਲ ਰਾਤ ਉਥੋਂ ਆਏ ਆ ਤੇ ਮੈਂ ਜਿੰਨੇ ਗਾ ਅੰਕੜੇ ਮੇਰੇ ਸੂਤ ਆਏ ਆ ਮੈਂ ਤੁਹਾਡੇ ਸਾਹਮਣੇ ਲੈ ਕੇ ਪੇਸ਼ ਕਰਨਾ ਚਾਹੁੰਦਾ ਜੀ ਇੱਕ ਤਾਂ ਇਹਨਾਂ ਨੇ ਸਭ ਤੋਂ ਪਹਿਲਾਂ ਕ੍ਰੌਪ ਕੰਪਨਸੇਸ਼ਨ ਦੇ ਤਾਂ ਮੰਗੇ ਉਹਦੇ ਵਿੱਚ ਇਹਨਾਂ ਨੇ 1800 58 ਕਰੋੜ ਰੁਪਏ ਪਾਏ ਹੈ 1800 58 ਕਰੋੜ ਰੁਪਏ ਮੋਟਾ ਮੋਟਾ 4 ਲੱਖ ਦੇ ਉੱਤੇ ਇਹਨਾਂ ਨੇ ਕਰੀਬਨ 50000 ਰੁਪਏ ਦੇ हिसाब ਦਾ ਇਹਨਾਂ ਨੇ ਪਾਇਆ ਹੈ ਉਹਦੇ ਬਾਅਦ ਮੈਂ ਫੇਰ ਗੱਲ ਕਰਦਾ ਫੇਰ ਹੈ ਨਾ ਪੈਰ ਡਿਪਾਰਟਮੈਂਟ ਆਫ ਰੂਰਲ ਡਿਵੈਲਪਮੈਂਟ ਐਂਡ ਪੰਚਾਇਤ 5043 ਕਰੋੜ ਰੁਪਏ ਫੇਰ ਇਹਨਾਂ ਨੇ ਪਾਇਆ ਪੰਜਾਬ ਮੰਡੀ ਬੋਰਡ 1022 ਕਰੋੜ ਰੁਪਏ 1 ਸੈਕਿੰਡ ਸਾਥ ਇਹਨਾਂ ਦਾ ਮਪਿਸ਼ੋਕੜ ਤੁਹਾਡੇ ਸਾਹਮਣੇ ਰੱਖਣਾ ਕਹਿੰਦਾ ਸਭ ਮੰਡੀ ਬੋਰਡ ਦੇ ਜਿਹੜੇ ਇਹਨਾਂ ਨੇ 1000 ਕਰੋੜ ਰੁਪਏ ਮੰਗੇ ਨੇ ਸਾਬ ਕਿ ਮੰਡੀ ਬੋਰਡ ਨੇ ਅਸੀਂ 1000 ਕਰੋੜ ਰੁਪਏ ਸਾਨੂੰ ਦਿਓ ਤੇ ਇਹਦੇ ਵਿੱਚ ਅਸੀਂ ਆ ਸਾਰਾ ਕੁਝ ਠੀਕ ਕਰਨਾ ਹੈ ਇਹਦੇ ਚ ਮੇਰੇ ਕੋਲ ਆ ਪਹਿਲਾਂ ਤਾਂ ਮੰਡੀ ਬੋਰਡ ਦਾ ਮੰਡੀ ਬੋਰਡ ਨੇ ਸਾਢੇ 3 ਸਾਲਾਂ ਦੇ ਅੰਦਰ 500 ਕਰੋੜ ਰੁਪਏ ਦੀ ਸੜਕਾਂ ਰਿਪੇਅਰ ਜਾਂ ਬਣਾਈਆਂ ਸਨ 500 ਕਰੋੜ ਰੁਪਏ ਸਾਢੇ 3 ਸਾਲਾਂ ਚ ਸਾਢੇ 13000 ਦੇ ਕਰੀਬ ਪਿੰਡ ਐ ਆਪਣੇ ਕੋਲ ਹੁਣ ਕਹਿੰਦੇ ਇਹਨਾਂ ਦੀਆਂ ਅੰਕੜੇ ਮੰਨ ਲਈਏ 2000 ਜਿਹੜੇ ਪਿੰਡ ਸਾਡੇ ਪ੍ਰਭਾਵਿਤ ਐ ਉਥੇ ਇਹਨਾਂ ਨੇ 1000 ਕਰੋੜ ਰੁਪਏ ਮੰਗ ਲਿਆ ਸਾਢੇ 3 ਸਾਲਾਂ ਦੇ ਅੰਦਰ 500 ਕਰੋੜ ਰੁਪਏ ਖਰਚ ਕੀਤਾ ਇਹਨਾਂ ਨੇ ਦੇਖੋ ਵੀ ਲੁੱਟ ਲੋ ਜੀ ਜੋ ਕੁਝ ਮਿਲ ਜਾਂਦਾ ਗੱਫੇ ਵੰਡੀਆਂ ਜਾਂਦੇ ਆਪਾਂ ਮੰਗ ਲਾਂਗੇ ਉਹਨੇ ਆ ਜਾਣੇ ਉੱਥੋਂ ਸਭ ਉੱਤੇ ਸਰਕਾਰ ਬੈਠੀ ਆ ਕੋਈ ਚੋਰੀ ਦਾ ਮਾਲ ਤਾਂ ਨਹੀਂ ਲੋਕਾਂ ਦੇ ਪੈਸੇ ਹੈ ਚਾਹੇ ਹਿੰਦੁਸਤਾਨ ਦੇ ਕਿਤੇ ਵੀ ਬੈਠੇ ਸਾਰੇ ਹਿੰਦੁਸਤਾਨ ਦੇ ਹਿੱਸੇ ਆ ਸਾਰਾ ਉਹਨਾਂ ਦਾ ਹੈ ਫਿਰ ਰੂਰਲ ਡਿਵੈਲਪਮੈਂਟ ਦਾ ਲੈ ਲਓ ਜੀ ਕਮਾਲ ਕਰੀ ਖੜੀ ਰੂਰਲ ਡਿਵੈਲਪਮੈਂਟ ਦੇ 5000 ਕਰੋੜ ਰੁਪਏ ਇਹਨਾਂ ਨੇ ਮੰਗੇ ਸਰ 5000 ਕਰੋੜ ਰੁਪਏ ਆ ਮੇਰੇ ਕੋਲ ਆਂਕੜੇ ਇਹਨਾਂ ਦੇ ਆਪਦੇ ਬਜਟ ਤੋਂ ਮੈਂ ਕੱਢ ਕੇ ਲੈ ਕੇ ਆਇਆ ਸਭ ਮੈਂ ਕੋਈ ਆਪਣੇ ਨਿੱਜੀ ਤੌਰ ਤੇ ਨਹੀਂ ਮੇਰੇ ਕੋਲ ਆ ਪਹਿਲਾਂ ਮੇਰੇ ਕੋਲ 22 23 ਦਾ ਅੰਕੜਾ 2022 23 ਦੇ ਅੰਦਰ ਇਹਨਾਂ ਨੇ ਪ੍ਰੋਵਾਈਡ ਫੋਰ ਤੱਕ ਕੀਤੇ ਸੀ 1600 ਕਰੋੜ ਰੁਪਏ ਲੱਗੇ 1156 ਕਰੋੜ ਰੁਪਏ 1156 ਕਰੋੜ ਰੁਪਏ 13000 13000 ਪਿੰਡਾਂ ਦੇ ਉੱਤੇ ਇੱਕ ਸਾਲ ਦੇ ਅੰਦਰ 22 23 ਦੇ ਇਹਨਾਂ ਨੇ ਖਰਚ ਕੀਤਾ ਉਹਦੇ ਬਾਅਦ 23 24 ਦੇ ਅੰਦਰ 23 24 ਦੇ ਅੰਦਰ ਇਹਨਾਂ ਨੇ ਪ੍ਰੋਵਾਈਡ ਫੋਰ ਕੀਤਾ ਸੀ 1400 ਕਰੋੜ ਰੁਪਏ ਤੇ ਲੱਗਿਆ 778 ਕਰੋੜ ਰੁਪਏ 13000 ਪਿੰਡਾਂ ਦੇ ਉੱਤੇ 778 ਕਰੋੜ ਰੁਪਏ ਲਾਏ 22 ਤੇ ਜੇ 1100 ਕਰੋੜ ਰੁਪਏ ਲਾਏ ਹੁਣ ਇਹਨਾਂ ਨੂੰ 2000 ਪਿੰਡਾਂ ਵਾਸਤੇ 15000 ਕਰੋੜ ਰੁਪਏ ਚਾਹੀਦੇ ਸਰ 5000 ਕਰੋੜ ਰੁਪਇਆ ਸਭ ਕੋਈ ਚੋਰੀ ਦਾ ਮਾਹੌਲ ਹੈ ਮੈਂ ਪੁੱਛਣਾ ਚਾਹਣਾ ਜੇ ਤੂੰ ਤੂੰ ਡਾਂਗਾ ਦੇ ਗੱਜ ਕਿੱਢੀ ਫਿਰਦੇ ਹੋ ਜੋ ਮੰਗ ਲਓਂਗੇ ਮੈਂ ਤਾਂ ਮੈਂ ਸਮਝਦਾ ਵੀ ਪ੍ਰਿੰਸੀਪਲ ਕੈਬਨਟ ਸੈਕਟਰੀ ਸਾਹਿਬ ਨੂੰ ਮੈਂ ਚਿੱਠੀ ਲਿਖਾਂਗਾ ਵੀ ਦੇਸ਼ੂਡ ਇਨਕੁਆਇਰ ਵੀ ਆ ਜੜੇ ਇੱਥੇ ਬੈਠੇ ਹੈ ਯਾ ਤਾਂ ਸਾਡੇ ਵਾਲੇ ਜਿਹੜੇ ਤੁਸੀਂ ਭੇਜਦੇ ਹੋ ਕੈਪਸਿਨਾ ਜੀ ਦੀ ਗਿਣਤੀ 'ਚ ਕੋਈ ਫਰਕ ਹੈ ਜਾਂ ਮਾਪਮਾਨਿਆਂ ਦਾ ਫਰਕ ਹੈ ਵੀ ਮਾਪਮਾਨੇ ਡਾਂਗਾ ਵਾਲੇ ਆ ਪੰਜਾਬ ਦੇ ਮਾਪਮਾਨੇ ਡਾਂਗਾ ਨਾਲ ਲੱਗਦੇ ਕਿਵੇਂ ਲੱਗਦੇ ਉਹਦਾ ਹਿਸਾਬ ਦੱਸਣ ਸਕੇ ਕਿਸ ਤਰ੍ਹਾਂ ਫਰਕ ਹੋ ਸਕਦਾ ਇਹਨਾਂ ਨਾਲ ਫਰਕ ਵੀ ਤੁਸੀਂ 3.5 ਸਾਲਾਂ 'ਚ ਥੋੜੋ ਥੋੜਾ ਹਜ਼ਾਰ-ਹਜ਼ਾਰ ਰੁਪਈਆ ਨਹੀਂ ਲੱਗਿਆ ਤੁਹਾਡੇ ਤੋਂ ਕਰੋੜ ਰੁਪਈਆ ਹੁਣ ਤੁਸੀਂ 1.5 ਸਾਲ ਬਾਕੀ ਬਚਿਆ 5000 ਕਰੋੜ ਰੁਪਈਆ 2000 ਪਿੰਡਾਂ ਵਾਸਤੇ ਮੰਗ ਲੇ ਕਿ ਕਿਹੜੇ ਮੂੰਹ ਨਾਲ ਮੰਗ ਰਹੇ ਸਾਬ ਆ ਵੀ ਜਿਹੜੀ ਸੜਕਾਂ ਦੀ ਮੈਂ ਗੱਲ ਕਰ ਰਿਹਾ ਇਹਨਾਂ ਦੇ ਆਪ ਦੇ ਮੇਰੇ ਨਹੀਂ ਸਭ ਆ 5 ਅਗਸਤ ਦੀ ਹੈ ਜਿਹਦੇ ਵਿੱਚ ਨੇ ਲਿਖਿਆ ਪੰਜਾਬ ਗਵਰਨਮੈਂਟ ਟੂ ਰੇਜ਼ 800 ਕਰੋੜ ਰੁਪੀਆ ਟੂ ਰਿਪੇਅਰ 8000 ਕਿਲੋਮੀਟਰ ਆਫ ਰੂਰਲ ਰੋਡਸ 800 ਕਰੋੜ ਦੇ ਅੰਦਰ 8000 ਕਿਲੋਮੀਟਰ ਸੜਕ ਰਿਪੇਅਰ ਦੀ ਗੱਲ ਕਰ ਰਹੀ ਹੈ 8000 ਕਿਲੋਮੀਟਰ ਤੇ ਹੁਣ ਜਿਹੜਾ ਬਾੜ ਦੇ ਅੰਦਰ ਜਿਹੜੇ ਪਿੰਡ ਆਏ ਆ ਉੱਥੇ ਕਹਿੰਦੇ ਜੀ ਉਹਦੇ ਵਾਸਤੇ ਸਾਨੂੰ 1000 ਕਰੋੜ ਰੁਪਿਆ ਮੰਡੀ ਬੋਰਡ ਨੂੰ ਦੇ ਦਿਓ ਸਭ ਆ ਮਜ਼ਾਕੋ ਬਣਾਇਆ ਸੀ ਕੌਣ ਜਵਾਬ ਦੇਊਗਾ ਸਭ ਮੈਂ ਭਗਵੰਤ ਮਾਨ ਜੀ ਦਾ ਹਸਪਤਾਲ 'ਚ ਬੈਠੇ ਜਦੋਂ ਮੌਕਾ ਆਉਂਦਾ ਜਾ ਕੇ ਉੱਥੇ ਜਾ ਕੇ ਸੱਪੜ ਜੰਦੇ ਆ ਕਦੋਂ ਉਹਨਾਂ ਦੀ ਤਬੀਅਤ ਖਰਾਬ ਹੋ ਜਾਏ ਤਬੀਅਤ ਖਰਾਬ ਹੈ ਜਾਂ ਕੋਈ ਹੋਰ ਫਰਕ ਹੈ ਉਹ ਤਾਂ ਬਾਅਦ 'ਚ ਗੱਲਾਂ ਹੋਣਗੀਆਂ ਰਾਜਨੀਤਿਕ ਗੱਲਾਂ ਹੈਗੀਆਂ ਬਟ ਜਵਾਬ ਕਿਸ ਤੋਂ ਮੰਗिए ਮੈਂ ਇਸ ਕਰਕੇ ਮੇਰੇ ਜਿਹੜਾ ਮੈਂ ਕੇਜਰੀਵਾਲ ਸਾਹਿਬ ਤੋਂ ਪੁੱਛ ਰਿਹਾ ਸਾਹ ਸੋਸੋਦੀਆ ਸਾਹਿਬ ਨੇ ਕੀ ਦੱਸਣਗੇ ਕੇਜਰੀਵਾਲ ਸਾਹਿਬ ਦੱਸਣ ਵੀ ਆ ਤੁਸੀਂ ਮਜ਼ਾਕ ਬਣਾਇਆ ਕਿ ਪੰਜਾਬ ਦਾ ਕਿਸ ਕਿਸ ਤਰ੍ਹਾਂ ਤੁਸੀਂ ਆਹ ਸਾਰੀਆਂ ਕਹਾਣੀਆਂ ਬਣਾ ਕੇ ਲੋਕਾਂ ਤੋਂ ਆ ਤੁਸੀਂ ਮਜ਼ਾਕ ਕਰ ਰਹੇ ਹੋ ਉਹਦੇ ਬਾਅਦ ਗੱਲ ਆ ਜਾਂਦੀ ਹੈ ਸਰ ਮਾਣ ਹੋਈ ਸਾਬ ਇਹਨਾਂ ਦੀ ਜਿਹੜੀ ਇੱਕ ਤਰੀਕ ਨੂੰ ਚਿੱਠੀ ਲਿਖੀ ਭਗਵੰਤ ਮਾਨ ਜੀ ਨੇ ਕਿਉਂਕਿ ਲੋ ਦੋ ਤਿੰਨ ਦਿਨ ਪਹਿਲਾਂ ਮੈਂ ਚਿੱਠੀ ਪਾਈ ਸੀ ਕਿ ਪ੍ਰਾਈਮ ਮਿੰਟਰ ਸਾਹਿਬ ਨੂੰ ਵੀ ਪੰਜਾਬ ਨੂੰ ਧਿਆਨ ਕਰੋ ਪੰਜਾਬ ਨੂੰ ਕੋਈ ਥੋੜੀ ਮਦਦ ਦੀ ਲੋੜ ਹੈ ਬਹੁਤ ਇੱਥੇ ਬੜਾ ਨੁਕਸਾਨ ਹੋਇਆ ਹੈ ਭਗਵੰਤ ਮਾਨ ਜੀ ਨੇ ਚਿੱਠੀ ਚੜhti ਪ੍ਰਧਾਨ ਮੰਤਰੀ ਨੂੰ ਵੀ ਮਦਦ ਤਾਂ ਸਾਡੀ ਕਰੋ ਹੀ ਕਰੋ ਪਰ ਸਾਨੂੰ ਕਹਿੰਦੇ ਜੀ ਯਾ 1000 ਕਰੋੜ ਰੁਪਈਆ ਜਿਹੜਾ ਤੁਹਾਡੇ ਕਿਨੂੰ ਬਕਾਇਆ ਬਣਦਾ ਉਹ ਸਾਡਾ ਪੈਸਾ ਬਕਾਇਆ ਹਾਂਜੀ 60000 ਜੋ ਫਿਗਰ ਨੇ ਬਣਾ ਕੇ ਦਿੱਤੀਆਂ ਮੇਰੇ ਕੋਲ ਪਹਿਲਾਂ ਦਾ ਅੰਕੜਾ ਹੈ ਕਿ ਆ ਉਸ ਤੇ ਲਿਖਿਆ ਹੋਣਾ 60000 ਕਿਉਂਕਿ ਉਹਦੇ ਤੇ 50000 ਤਾਂ ਬਣਾਏ ਇਹਨਾਂ ਨੇ ਕੰਪਨਸੇਸ਼ਨ ਦੇ ਵੀ ਸਾਨੂੰ GST VAT ਵਾਲੇ ਨੁਕਸਾਨ ਵਾਲੇ ਹੈ ਤੇ ਬਾਕੀ 8000 ਕਰੋੜ ਰੁਪਈਆ ਸਾਡੇ ਉਹਦਾ RDFS ਦਾ ਪੈਸੇ ਪਏ ਹੈ ਉਸ ਹੋਰ ਮਿਲਾ ਕੇ ਇਹਨਾਂ ਨੇ ਦੱਸ ਉਹ ਬਣਾਨੇ ਸੀ 60000 ਕਰੋੜ ਰੁਪਈਆ ਦਾ ਹਿਸਾਬ ਬਣਾ ਕੇ ਇਹਨਾਂ ਨੇ ਭੇਜਤਾ ਬੇਸ ਉਹਦਾ ਦੇ ਵੀ ਆਉਂਗਾ 60000 ਵਾਲੀ ਫਿਗਰ ਬੜੀ ਫੇਵਰਿਟ ਫਿਗਰ ਹੈ ਕੇਜਰੀਵਾਲ ਸਾਹਿਬ ਦੀ ਆ ਭਗਵੰਤ ਮਾਨ ਜੀ ਦੇ ਕਾਰਡ ਹੈ ਨਹੀਂ ਸਾਹ ਆ 60000 ਵਾਲੀ ਫਿਗਰ ਜਿਹੜੀ ਹੈ ਨਾ ਬੜੀ ਫੇਵਰਿਟ ਇਹਨਾਂ ਦੀ ਹਰੇਕ ਤਾਂ 8 ਤੋਂ 60 ਉਧਰ ਤਾਂ ਜਿਹੜੇ ਬਣਾ ਰਹੇ ਸੀ ਨਾ ਉਹ ਕਹਿ ਰਹੇ ਸੀ ਉਹ 13000 ਮੰਗ ਰਿਹਾ 20000 ਮੰਗ ਰਿਹਾ 7000 ਦਾ ਫਰਕ ਨਹੀਂ ਇੱਥੇ ਮੇਰੇ ਸ਼ੇਰਾਂ ਨੇ ਚੱਕ ਕੇ ਸਿੱਧਾ ਹੀ 8000 ਤੋਂ 60000 ਬਣਾਤਾ 8000 ਤੱਕ ਉਹ ਸੁਪਰੀਮ ਕੋਰਟ 'ਚ ਕੇਸ ਪਿਆ ਐਦਾ 60000 ਬਣਾ ਦਿਓ ਇਹਨਾਂ ਤਾਂ ਮੈਂ ਟਾਈਟਲ ਲੈ ਕੇ ਲੈ ਕੇ ਆਇਆ ਮੈਨੂੰ ਹੋਰ ਤਾਂ ਕੋਈ ਗ ਮੈਂ ਸਾਰੇ ਆંકੜੇ ਮੰਗਾਇਆ ਮੈਂ ਕਿ ਸਮਝਾਂ ਸੀ ਕਿ ਕਿਸ ਗੱਲ ਦੇ ਮੰਗ ਰਹੇ ਐ ਇਸ ਤੇ ਮੈਂ ਆਪਣੇ ਹੱਥ ਨਾਲ ਲਿਖਿਆ ਆਪਣੇ ਅੰਦਰ ਜੀ ਲਿਖਿਆ ਜੀ ਮੁੰਗੇਰੀ ਲਾਲ ਕੇ ਹਸੀਨ ਸੁਪਨੇ ਨਹੀਂ ਕਿਉਂ ਮੈਂ ਸੀਰੀਅਸly ਮੈਂ ਮਜ਼ਾਕ ਨਹੀਂ ਲੈਂਦਾ ਸਵੇ ਦੇ ਵਿੱਚ ਕੀ ਲਿਖਿਆ ਇਅਰ ਵਾਈਜ਼ ਕੈਲਕੂਲੇਸ਼ਨ ਕੀਤੀ ਹੈ ਵੀ 17 18 ਜੇ ਜਦੋਂ ਆ ਜੀਐਸਟੀ ਬਿਲ ਪਾਸ ਐ ਉਹਦੇ ਬਾਅਦ ਵੀ 17 18 ਦੀ ਤੇ ਨਹੀਂ ਉਹਦੇ ਬਾਅਦ 18 19 ਤੋਂ ਨਾਲ ਚਾਲੂ ਕੀਤਾ ਵੀ ਜੀਐਸਟੀ ਸਾਡੀ ਇੰਨੀ ਆਣੀ ਸੀ 13618 ਹੇ ਨੀਤੇ ਤੇ ਸਾਡਾ ਵੈਟ ਲੱਗਿਆ ਹੁੰਦਾ ਤਾਂ ਸਾਨੂੰ 22000 56 ਆ ਜਾਣਾ ਸਹੀ ਚਾਹੀਦਾ ਸੀਗਾ ਉਹਦੇ ਬਾਅਦ ਇਸੇ ਤਰ੍ਹਾਂ 19 20 ਦੇ ਵਿੱਚ ਇਹ ਤੱਕ ਤਾ 14300 ਸਾਨੂੰ ਜੇ ਵੈਟ ਹੁੰਦਾ ਤਾਂ ਐਨਾ ਆ ਜਾਂਦਾ ਜੇ ਹੁੰਦਾ ਉਹ ਜੇ ਦਾ ਜਵੇਂ ਕਹਿੰਦੇ ਨੇ ਪੂਆ ਤੇ ਫੁੱਫੜ ਵਾਲੀ ਗੱਲ ਹੁੰਦੀ ਹੈ ਵੀ ਜੇ ਹੁੰਦਾ ਤਾਂ ਐ ਹੋ ਜਾਂਦਾ ਸਤਿ ਸ਼੍ਰੀ ਅਕਾਲ ਸਾਥੀਓ ਸੌਰੀ ਆਪਾਂ 12 ਵਜੇ ਚਾਲੂ ਕਰਨੀ ਸੀ ਪਰ ਕਿਉਂਕਿ ਸਰਕਾਰ ਦੇ ਇੱਕ ਦੇ ਬਾਅਦ ਇੱਕ ਮੰਤਰੀ ਪਹਿਲਾਂ ਹਰਪਾਲ ਚਿਮਾ ਜੀ ਦੀ ਪ੍ਰੈਸ ਕਾਨਫਰੰਸ ਉਹਦੇ ਬਾਅਦ ਉਨੇ ਅਮਨ ਅਮਨ ਅਰੋੜਾ ਜੀ ਸ਼ਾਂਤ ਹੋਏ ਐ ਤੇਦੇ ਬਾਅਦ ਬਾਕੀ ਜਿਹੜਾ ਰੂਟੀਨ ਦਾ ਪ੍ਰੋਸੈਸ ਹੈ ਬਸ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਬਣ ਗਿਆ ਸਾਬ ਇੱਕ ਦੇ ਬਾਅਦ ਇੱਕ ਮੰਤਰੀ ਉਹ ਜਿਹਨੇ ਤੋਤੇ ਵਾਂਗੂ ਬੋਲਦੇ ਨੇ ਜੀ ਬੋਲੇ ਤੁਰਾਂਗੇ ਉਸਨਾਂ ਕੋਲ ਸਾਰਿਆਂ ਕੋਲ ਬਣ ਕੇ ਤਾਂ ਚਿੱਠੀ ਉਥੋਂ ਹੀ ਆਈ ਹੈ ਦਿੱਲੀ ਵਾਲੇ ਤੋਂ ਇੱਕ ਦੇ ਬਾਅਦ ਇੱਕ ਬੋਲਦੇ ਰਹਿਣਗੇ ਇਹ ਹੈ ਦੋ ਮਿੰਟ ਟਾਈਮ ਕਿਉਂਕਿ ਅੱਧਾ ਘਟਾ ਵੈਸੇ ਲੇਟ ਮੈਂ ਦੱਸ ਦਿਆਂ ਕਿਉਂਕਿ ਹੁਣ ਤਾਂ ਖੈਰ ਮਾਡਰਨ ਟੈਕਨੀਕਸ ਆ ਗਿਆ ਬੱਚਿਆਂ ਨੂੰ ਪੜ੍ਹਾਉਣ ਦਾ ਫਿਨਲੈਂਡ ਵੀ ਜਾ ਰਿਹਾ ਟੀਚਰ ਉਥੋਂ ਸਿੱਖ ਕੇ ਆ ਰਿਹਾ ਹੈ ਸਾਡੇ ਵਾਲੇ ਪਹਿਨ ਤਾਇਆ ਸੀਗਾ ਵੀ ਗਾਏ ਦੇ ਉੱਪਰ ਐਸੇ ਲਿਖੋ ਤੇ 3 ਮੁੰਡੇ ਕਲਾਸ 'ਚ ਹੁੰਦੇ ਸਾਰੇ ਦੀ ਗਾਇ ਕਵਰ ਗਈ ਹੁੰਦੀ ਸੀ ਕਹਿੰਦਾ ਮਾਰੀ ਗਾਏ ਆ ਜੀ ਦੋਸ ਕਸੀਆਂ ਹੈ ਜੀ ਸਫੇਦ ਰੰਗ ਹੈ ਜੀ 4 ਕਿਲੋ ਦੁੱਧ ਉਸ ਟਾਈਮ ਹੈ ਨਹੀਂ ਸੀ ਜਰਸੀ ਕਾਵਾ ਨੂੰ ਮੈਂ 4-5 ਕਿਲੋ ਲਗਾਵਾ ਸਾਰਿਆਂ ਨੇ ਇੱਕ ਬਰਾਬਰੀ ਹੁੰਦਾ ਸੀਗਾ ਉਹੀ ਹਾਲ ਸਾਡੇ ਵਾਲੇ ਮੰਤਰੀ ਆਣੇ ਨੇ ਚਿੱਟੀ ਗਾਹ ਇੱਕ ਵਰਗੀ ਆ 4 ਕਿਲੋ ਦੁੱਧ ਵਾਲੀ ਹੈ ਸੋ ਇਹਨਾਂ ਦਾ ਉਹਨਾਂ ਨੇ ਆਪਣਾ ਰੋਲ ਕਰ ਲਿਆ ਪਰ ਮੈਂ ਸਮਝਦਾ ਵੀ ਪੰਜਾਬ ਦੇ ਜੇ ਜੇ ਹਾਲਾਤ ਹੈ ਪੰਜਾਬ ਜਿਸ ਔਖੀ ਕਢੀ ਚੋਂ ਨਿਕਲ ਰਿਹਾ ਹੈ ਇੱਕ ਤਾਂ ਕੁਦਰਤੀ ਮਾਰ ਸਾਡੇ ਪਈ ਹੈ ਦੂਜੇ ਸਾਡਾ ਜਿਹੜਾ ਪ੍ਰਕੋਪ ਹੈ देयर इज अ ਗਵਰਨਮੈਂਟ ਵਿਦਾਊਟ ਗਵਰਨੈਂਸ ਉਹ ਵੀ ਸਾਡੇ ਟਾਈਮ 'ਚ ਜਦੋਂ ਚੰਡੀਗੜ੍ਹ ਆ ਕੇ ਐਡਮਿਸ਼ਨ ਲਈ ਜਦੋਂ ਕਹਿੰਦੇ ਚੰਡੀਗੜ੍ਹ 'ਚ ਕਹਿੰਦਾ ਜੀ ਇੱਥੇ ਕਹਿੰਦਾ ਕਹਿੰਦੇ ਸਟੂਡੈਂਟਸ ਵਿਦਾਊਟ ਐਜੂਕੇਸ਼ਨ ਵਿਦਿਆਰਥੀ ਨਾ ਵਿਦਿਆਦੇ ਵਿਦਿਆਰਥੀ ਕਰਮੀਨ ਪੁਰਸ਼ ਵਿਦਿਆਨ ਵਿਦਿਆਰਥੀ ਇਸ ਕਿਸਮ ਦੀਆਂ ਗੱਲਾਂ ਸੀ ਆ ਜਿਹੜੇ ਹੈ ਗਵਰਨੈਂਸ ਹੀਨ ਗਵਰਨਮੈਂਟ ਹੈ ਇਹਦਾ ਸਾਨੂੰ ਮਿਲ ਰਿਹਾ ਹੈ ਮੈਂ ਕਿਉਂ ਕਹਿ ਰਿਹਾ ਸਭ ਮੈਂ ਕਿ ਮਜ਼ਾਕ ਤੇ ਨਹੀਂ ਕਿਉਂਕਿ ਇਹ ਬੜਾ ਸੀਰੀਅਸ ਇਸ਼ੂ ਹੈ ਇਹਦੇ ਵਾਸਤੇ ਮੈਂ ਸਰਕਾਰ ਦੀ ਪਾਲਿਸੀ ਦੀ ਗੱਲ ਕਰਦਾ ਮੈਂ ਮੁੱਖ ਮੰਤਰੀ ਜੀ ਤबीयत ਨਸਾਜ ਹੈ ਆਮ ਆਲਸੋ ਵੈਰੀ ਕਨਸਰਨਡ ਵੀ ਮੁੱਖ ਮੰਤਰੀ ਠੀਕ ਹੋਣ ਗਵਰਨਰ ਸਾਹਿਬ ਹੁਣੇ ਮਿਲ ਕੇ ਆਏ ਹੈ ਪਤਾ ਲਿਆ ਉਹਦੇ ਤੇ ਵੀ ਗੱਲ ਕਰੂੰਗਾ ਮੈਂ ਪਰ ਸਰਕਾਰ ਦੀ ਪਾਲਿਸੀ ਤੇ ਮੈਂ ਗੱਲ ਕਰਨੀ ਚਾਹੁੰਗਾ ਸਾਹਿਬ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਦੀ ਜਿਹੜੀ ਪਾਲਿਸੀ ਖਾਸ ਤੌਰ ਤੇ ਹੁਣ ਸਾਹਮਣੇ ਆਈ ਹੈ ਪਹਿਲਾਂ ਲੁਕੀ ਛਿਪੀ ਹੋ ਰਹੀ ਸੀ ਹੁਣ ਜਿਹੜੀ ਸਾਹਮਣੇ ਆਈ ਹੈ ਉਹਦੇ ਤੇ ਮੈਂ ਕਮੈਂਟ ਕਰਨਾ ਚਾਹੁੰਗਾ ਤੇ ਮੈਂ ਐਡਰੈਸ ਕਿਉਂਕਿ ਇੱਕ ਤਾਂ ਭਗੰਤਬਾਨ ਜੀ ਹਸਪੀਟਲ 'ਚ ਹੈ ਮੈਂ ਕੋਈ ਕਰੜੀ ਗੱਲ ਕਹਿਣਾ ਨਹੀਂ ਚਾਹੁੰਦਾ ਮੈਂ ਕੇਜਰੀਵਾਲ ਸਾਹਿਬ ਨੂੰ ਐਡਰੈਸ ਕਰਨਾ ਚਾਹੁੰਦਾ ਕੇਜਰੀਵਾਲ ਸਾਹਿਬ ਆ ਪੰਜਾਬ ਹੈ ਆ ਜਿਹੜੀ ਤੁਹਾਡੀ ਪਾਲਿਸੀ ਹੈ ਨਾ ਵੀ ਚੋਰੀ ਦਾ ਮਾਲ ਤੇ ਡਾਂਗਾਂ ਦੇ ਗੱਜੇ ਉਹ ਇੱਥੇ ਨਹੀਂ ਚੱਲ ਸਕਦੀ ਸਾਹਿਬ ਕਿਉਂ ਆ ਮੇਰੇ ਕੋਲ ਇੱਕ ਆ ਜਿਹੜੀ ਮੈਂ ਇਸਕੇ ਕਰਾਂ ਕਿਉਂਕਿ ਆ ਜਿਹੜੀ ਨਾ ਲਿਸਟ ਬਣਾ ਕੇ ਦਿੱਤੀ ਹੈ ਚੀਫ ਸੈਕਟਰੀ ਸਾਹਿਬ ਨੇ ਉੱਤੇ ਪ੍ਰੈਜੈਂਟ ਕੀਤੀ ਪਹਿਲਾਂ ਵੀ ਮੀਡੀਆ ਚ ਵੀ ਉਹਨਾਂ ਦਾ ਵੀ 1379 99 ਕਰੋੜ ਰੁਪਏ ਸਾਨੂੰ ਬਣਦੇ ਆ ਚੀਫ ਸੈਕਟਰੀ ਸਾਹਿਬ ਕਹਿ ਰਹੇ 1379 ਕਰੋੜ ਰੁਪਏ ਤੇ ਮੰਤਰੀ ਸਾਹਿਬ ਕਹਿ ਰਹੇ 20000 ਕਰੋੜ ਰੁਪਏ ਤਾਂ ਦੇਖ ਲਓ ਚੋਰੀ ਦਾ ਮਾਲ ਡਾਂਗਾਂ ਦੇ ਗਾਜਾ 7000 ਕਰੋੜ ਰੁਪਏ ਦੇ ਤਾਂ ਗਿਣਤੀ ਹੈ ਨਹੀਂ ਵੀ ਜਿਹੜਾ ਜਵਾਨ ਚ ਚੜ ਗਿਆ ਵੀ ਕਿਉਂ ਕੇਜਰੀਵਾਲ ਸਾਹਿਬ ਨੇ 20000 ਜਮਾਨ ਛੜਤੀ ਸੀ ਸ਼ੇਰ ਮੁੰਡਿਆ ਸਾਹਿਬ ਮੇਰ ਕੱਲ ਕਹਿ ਰਹੇ ਸੀ 20000 ਕਰੋੜ ਉੱਤੇ ਬੜੇ ਬਾਹੂ ਕੋਈ ਖੜੇ ਆ ਸਾਡੀ ਬੇਇਜ਼ਤੀ ਕਰਤੀ ਜੀ 20000 ਕਰੋੜ ਕਿਹਾ ਸੀਗਾ ਤੇ ਚੀਫ ਸੈਕਟਰੀ ਸਾਹਿਬ ਪਹਿਲਾਂ ਤਾਂ ਘਰੇ ਬੈਠ ਕੇ ਫੈਸਲਾ ਕਰ ਲੈਣ ਵੀ ਕੈਪਸਿਨਾ ਸਾਹਿਬ ਜਿਹੜੀ ਗੱਲ ਕਹਿ ਰਹੇ ਉਸ 'ਚ ਭਜਨ ਹੈ ਜਾਂ ਮੁੰਡਿਆ ਸਾਹਿਬ ਜਿਹੜੀ ਗੱਲ ਕਹਿ ਰਹੇ ਉਸ 'ਚ ਕੋਈ ਹੈ 7000 ਕਰੋ ਕਿਸ ਪਾਸੇ ਗੱਲ ਕਰ ਰਿਹਾ ਇਹ ਨਾਨ ਸੀਰੀਅਸ ਜਿਹੜੀ ਇਹਨਾਂ ਦਾ ਐਟੀਟਿਊਡ ਹੈ ਸਾਬ ਉਹਨੂੰ ਲੈ ਕੇ ਮੈਂ ਗੱਲ ਕਰ ਰਿਹਾ ਫਿਰ ਇਹਦੇ ਚ ਦੋ ਚਾਰ ਗੱਲਾਂ ਮੈਂ ਤੁਹਾਡੇ ਸਾਹਮਣੇ ਲਿਸਟਾ ਬਹੁਤ ਲੰਬੀ ਹੈ ਇਹਨਾਂ ਨੇ 15 ਇਹਦੇ ਵਿੱਚ ਅੰਕੜੇ ਪਾ ਰੱਖੇ ਆ ਪਰ ਜਿਹੜੇ ਇਮੀਡੀਏਟ ਫੌਰੀ ਤੌਰ ਤੇ ਕਿਉਂਕਿ ਕੱਲ ਰਾਤ ਉਥੋਂ ਆਏ ਆ ਤੇ ਮੈਂ ਜਿੰਨੇ ਗਾਹਕੜੇ ਮੇਰੇ ਸੂਤ ਆਏ ਆ ਮੈਂ ਤੁਹਾਡੇ ਸਾਹਮਣੇ ਲੈ ਕੇ ਪੇਸ਼ ਕਰਨਾ ਚਾਹੁੰਦਾ ਜੀ ਇੱਕ ਤਾਂ ਇਹਨਾਂ ਨੇ ਸਭ ਤੋਂ ਪਹਿਲਾਂ ਕ੍ਰੌਪ ਕੰਪਨਸੇਸ਼ਨ ਦੇ ਤਾਂ ਮੰਗੇ ਮੰਗੇ ਆ ਉਹਦੇ ਵਿੱਚ ਇਹਨਾਂ ਨੇ 1800 58 ਕਰੋੜ ਰੁਪਏ ਪਾਏ ਹੈ 1858 ਕਰੋੜ ਰੁਪਏ ਮੋਟਾ ਮੋਟਾ 4 ਲੱਖ ਦੇ ਉੱਤੇ ਇਹਨਾਂ ਨੇ ਕਰੀਬਨ 50000 ਰੁਪਏ ਦੇ हिसाब ਦਾ ਇਹਨਾਂ ਨੇ ਪਾਇਆ ਉਹਦੇ ਬعد ਮੈਂ ਫੇਰ ਗੱਲ ਕਰਦਾ ਫੇਰ ਇਹਨਾਂ ਨੇ ਪਾਇ ਡਿਪਾਰਟਮੈਂਟ ਆਫ ਰੂਰਲ ਡਿਵੈਲਪਮੈਂਟ ਐਂਡ ਪੰਚਾਇਤ 5043 ਕਰੋੜ ਰੁਪਏ ਫੇਰ ਇਹਨਾਂ ਨੇ ਪਾਇ ਪੰਜਾਬ ਮੰਡੀ ਬੋਰਡ 1022 ਕਰੋੜ ਰੁਪਏ 1 ਸੈਕਿੰਡ ਸਾਥ ਇਹਨਾਂ ਦਾ ਮੇ ਪਿਛੋਕੜ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਹਾਂ ਸਭ ਮੰਡੀ ਬੋਰਡ ਦੇ ਜਿਹੜੇ ਇਹਨਾਂ ਨੇ 1000 ਕਰੋੜ ਰੁਪਏ ਮੰਗੇ ਨੇ ਸਾਬ ਵੀ ਮੰਡੀ ਬੋਰਡ ਨੇ ਅਸੀਂ 1000 ਕਰੋੜ ਰੁਪਏ ਸਾਨੂੰ ਦਿਓ ਤੇ ਇਹਦੇ ਵਿੱਚ ਅਸੀਂ ਆ ਸਾਰਾ ਕੁਝ ਠੀਕ ਕਰਨਾ ਹੈ ਇਹਦੇ ਚ ਮੇਰੇ ਕੋਲ ਆ ਪਹਿਲਾਂ ਤਾਂ ਮੰਡੀ ਬੋਰਡ ਦਾ ਮੰਡੀ ਬੋਰਡ ਨੇ ਸਾਢੇ 3 ਸਾਲਾਂ ਦੇ ਅੰਦਰ 500 ਕਰੋੜ ਰੁਪਏ ਦੀ ਸੜਕਾਂ ਰਿਪੇਅਰ ਜਾਂ ਬਣਾਈਆਂ ਸਾਢੇ 500 ਕਰੋੜ ਰੁਪਏ ਸਾਢੇ 3 ਸਾਲਾਂ ਚ ਸਾਢੇ 13000 ਦੇ ਕਰੀਬ ਪਿੰਡ ਐ ਆਪਣੇ ਕੋਲ ਹੁਣ ਕਹਿੰਦੇ ਇਹਨਾਂ ਦੀ ਬਿਅਾਂਕੜੇ ਮੰਨ ਲਈਏ 2000 ਜਿਹੜੇ ਪਿੰਡ ਸਾਡੇ ਪ੍ਰਭਾਵਿਤ ਐ ਉਥੇ ਇਹਨਾਂ ਨੇ 1000 ਕਰੋੜ ਰੁਪਇਆ ਮੰਗ ਲਿਆ ਸਾਢੇ 3 ਸਾਲਾਂ ਦੇ ਅੰਦਰ 500 ਕਰੋੜ ਰੁਪਇਆ ਖਰਚ ਕੀਤਾ ਇਹਨਾਂ ਨੇ ਦੇਖੋ ਵੀ ਲੁੱਟ ਲੋ ਜੀ ਜੋ ਕੁਝ ਮਿਲ ਜਾਂਦਾ ਗੱਫੇ ਵੰਡੀਆਂ ਜਾਂਦੇ ਆਪਾਂ ਮੰਗ ਲਾਂਗੇ ਉਹਨੇ ਆ ਜਾਣੇ ਉੱਥੋਂ ਸਭ ਉੱਤੇ ਸਰਕਾਰ ਬੈਠੀ ਆ ਕੋਈ ਚੋਰੀ ਦਾ ਮਾਲ ਤਾਂ ਨਹੀਂ ਲੋਕਾਂ ਦੇ ਪੈਸੇ ਆ ਚਾਹੇ ਹਿੰਦੁਸਤਾਨ ਦੇ ਕਿਤੇ ਵੀ ਬੈਠੇ ਆ ਸਾਰੇ ਹਿੰਦੁਸਤਾਨ ਦੇ ਹਿੱਸੇ ਆ ਸਾਰਾ ਉਹਨਾਂ ਦਾ ਹੈ ਫਿਰ ਰੂਰਲ ਡਿਵੈਲਪਮੈਂਟ ਦਾ ਲੈ ਲਓ ਜੀ ਕਮਾਲ ਕਰੀ ਖੜੀ ਰੂਰਲ ਡਿਵੈਲਪਮੈਂਟ ਦੇ 5000 ਕਰੋੜ ਰੁਪਏ ਇਹਨਾਂ ਨੇ ਮੰਗੇ ਸਰ 5000 ਕਰੋੜ ਰੁਪਏ ਆ ਮੇਰੇ ਕੋਲ ਆਂਕੜੇ ਇਹਨਾਂ ਦੇ ਆਪਦੇ ਬਜਟ ਚੋਂ ਮੈਂ ਕੱਢ ਕੇ ਲੈ ਕੇ ਆਇਆ ਸਭ ਮੈਂ ਕੋਈ ਆਪਣੇ ਨਿੱਜੀ ਤੌਰ ਤੇ ਨਹੀਂ ਮੇਰੇ ਕੋਲ ਆ ਪਹਿਲਾਂ ਮੇਰੇ ਕੋਲ 22-23 ਦਾ ਅੰਕੜਾ 2022-23 ਦੇ ਅੰਦਰ ਇਹਨਾਂ ਨੇ ਪ੍ਰੋਵਾਈਡ ਫੋਰ ਤਾਂ ਕੀਤੇ ਸੀ 1600 ਕਰੋੜ ਰੁਪਏ ਲੱਗੇ ਹੈ 1156 ਕਰੋੜ ਰੁਪਏ 1156 ਕਰੋੜ ਰੁਪਏ 13000 ਸਾਢੇ 13000 ਪਿੰਡਾਂ ਦੇ ਉੱਤੇ ਇੱਕ ਸਾਲ ਦੇ ਅੰਦਰ 22-23 ਦੇ ਇਹਨਾਂ ਨੇ ਖਰਚ ਕੀਤਾ ਉਹਦੇ ਬਾਅਦ 23-24 ਦੇ ਅੰਦਰ 23-24 ਦੇ ਅੰਦਰ ਇਹਨਾਂ ਨੇ ਪ੍ਰੋਵਾਈਡ ਫੋਰ ਕੀਤਾ ਸੀ 1400 ਕਰੋੜ ਰੁਪਏ ਇਹ ਲੱਗਿਆ 778 ਕਰੋੜ ਰੁਪਏ 13000 ਪਿੰਡਾਂ ਦੇ ਉੱਤੇ 778 ਕਰੋੜ ਰੁਪਏ ਲਾਏ 22 ਤੇ ਜੇ 1100 ਕਰੋੜ ਰੁਪਏ ਲਾਏ ਹੁਣ ਇਹਨਾਂ ਨੂੰ 2000 ਪਿੰਡਾਂ ਵਾਸਤੇ 15000 ਕਰੋੜ ਰੁਪਏ ਚਾਹੀਦੇ ਸਨ 5000 ਕਰੋੜ ਰੁਪਇਆ ਸਭ ਕੁਝ ਚੋਰੀ ਦਾ ਮਾਮਲਾ ਮੈਂ ਪੁੱਛਣਾ ਚਾਹੁੰਦਾ ਜਿਹਦੋਂ ਤੁਸੀਂ ਡਾਂਗਾਂ ਦੇ ਗੱਜ ਕਿੱਢੀ ਫਿਰਦੇ ਹੋ ਜੋ ਮੰਗ ਲਓਗੇ ਮੈਂ ਤਾਂ ਮੈਂ ਸਮਝਦਾ ਵੀ ਪ੍ਰਿੰਸੀਪਲ ਕੈਬਨਟ ਸੈਕਟਰੀ ਸਾਹਿਬ ਨੂੰ ਮੈਂ ਚਿੱਠੀ ਲਿਖਾਂਗਾ ਵੀ ਦੇਸ਼ ਨੂੰ ਇਨਕੁਆਇਰ ਵੀ ਆ ਜੜੇ ਇੱਥੇ ਬੈਠੇ ਹੈ ਯਾ ਤਾਂ ਸਾਡੇ ਵਾਲੇ ਜਿਹੜੇ ਤੁਸੀਂ ਭੇਜਦੇ ਹੋ ਕੈਪਸਿਨਾ ਜੀ ਦੀ ਗਿਣਤੀ 'ਚ ਕੋਈ ਫਰਕ ਹੈ ਜਾਂ ਮਾਪਮਾਨਿਆਂ ਦਾ ਫਰਕ ਹੈ ਵੀ ਮਾਪਮਾਨੇ ਡਾਂਗਾ ਵਾਲੇ ਆ ਪੰਜਾਬ ਦੇ ਮਾਪਮਾਨੇ ਡਾਂਗਾ ਨਾਲ ਲੱਗਦੇ ਕਿਵੇਂ ਲੱਗਦੇ ਉਹਦਾ ਹਿਸਾਬ ਦੱਸਣ ਸਕੇ ਕਿਸ ਤਰ੍ਹਾਂ ਫਰਕ ਹੋ ਸਕਦਾ ਇਹਨਾਂ ਦਾ ਇਹਨਾਂ ਦਾ ਫਰਕ ਵੀ ਤੁਸੀਂ ਸਾਢੇ 3 ਸਾਲਾਂ 'ਚ ਥੋੜੋ ਪਏ ਹਜ਼ਾਰ-ਹਜ਼ਾਰ ਰੁਪਈਆ ਨਹੀਂ ਲੱਗਿਆ ਤੁਹਾਡੇ ਤੋਂ ਕਰੋੜ ਰੁਪਈਆ ਹੁਣ ਤੁਸੀਂ 1.5 ਸਾਲ ਬਾਕੀ ਬਚਿਆ 5000 ਕਰੋੜ ਰੁਪਈਆ 2000 ਪਿੰਡਾਂ ਵਾਸਤੇ ਮੰਗ ਲੇ ਕਿ ਕਿਹੜੇ ਮੂੰਹ ਨਾਲ ਮੰਗ ਰਹੇ ਸਾਬ ਆ ਵੀ ਜਿਹੜੀ ਸੜਕਾਂ ਦੀ ਮੈਂ ਗੱਲ ਕਰ ਰਿਹਾ ਇਹਨਾਂ ਦੇ ਆਪ ਦੇ ਆ ਮੇਰੇ ਨਹੀਂ ਸਭ 5 ਅਗਸਤ ਦੀ ਹੈ ਜਿਹਦੇ ਵਿੱਚ ਨੇ ਲਿਖਿਆ ਪੰਜਾਬ ਗਵਰਨਮੈਂਟ ਟੂ ਰੇਜ਼ 800 ਕਰੋੜ ਰੁਪੀਆ ਟੂ ਰਿਪੇਅਰ 8000 ਕਿਲੋਮੀਟਰ ਆਫ ਰੂਰਲ ਰੋਡਸ 800 ਕਰੋੜ ਦੇ ਅੰਦਰ 8000 ਕਿਲੋਮੀਟਰ ਸੜਕ ਰਿਪੇਅਰ ਦੀ ਗੱਲ ਕਰ ਰਹੀ ਹੈ 8000 ਕਿਲੋਮੀਟਰ ਤੇ ਹੁਣ ਜਿਹੜਾ ਬਾੜ ਦੇ ਅੰਦਰ ਜਿਹੜੇ ਪਿੰਡ ਆਏ ਆ ਉੱਥੇ ਕਹਿੰਦੇ ਜੀ ਉਹਦੇ ਵਾਸਤੇ ਸਾਨੂੰ 1000 ਕਰੋੜ ਰੁਪਈਆ ਮੰਡੀ ਬੋਰਡ ਨੂੰ ਦੇ ਦਿਓ ਸਭ ਆ ਮਜ਼ਾਕ ਕੋ ਬਣਾਇਆ ਸੀ ਕੌਣ ਜਵਾਬ ਦੇਊਗਾ ਸਭ ਮੈਂ ਭਗਵੰਤ ਮਾਨ ਜੀ ਦਾ ਹਸਪਤਾਲ 'ਚ ਬੈਠੇ ਜਦੋਂ ਮੌਕਾ ਆਉਂਦਾ ਜਾ ਕੇ ਉੱਥੇ ਜਾ ਕੇ ਸੱਪੜ ਜੰਦੇ ਆ ਕਦੋਂ ਉਹਨਾਂ ਦੀ ਤਬੀਅਤ ਖਰਾਬ ਹੋ ਜਾਏ ਤਬੀਅਤ ਖਰਾਬ ਹੈ ਜਾਂ ਕੋਈ ਹੋਰ ਫਰਕ ਹੈ ਉਹ ਤਾਂ ਬਾਅਦ 'ਚ ਗੱਲਾਂ ਹੋਣਗੀਆਂ ਰਾਜਨੀਤਿਕ ਗੱਲਾਂ ਹੈਗੀਆਂ ਬਟ ਜਵਾਬ ਕਿਸ ਤੋਂ ਮੰਗिए ਮੈਂ ਇਸ ਕਰਕੇ ਮੇਰੇ ਜਿਹੜਾ ਮੈਂ ਕੇਜਰੀਵਾਲ ਸਾਹਿਬ ਤੋਂ ਪੁੱਛ ਰਿਹਾ ਸਾਹ ਸੋਸੋਦੀਆ ਸਾਹਿਬ ਨੇ ਕੀ ਦੱਸਣਗੇ ਕੇਜਰੀਵਾਲ ਸਾਹਿਬ ਦੱਸਣ ਦੀ ਆ ਤੁਸੀਂ ਮਜ਼ਾਕ ਬਣਾਇਆ ਕਿ ਪੰਜਾਬ ਦਾ ਕਿਸ ਕਿਸ ਤਰ੍ਹਾਂ ਤੁਸੀਂ ਆਹ ਸਾਰੀਆਂ ਕਹਾਣੀਆਂ ਬਣਾ ਕੇ ਲੋਕਾਂ ਤੋਂ ਆ ਤੁਸੀਂ ਮਜ਼ਾਕ ਕਰ ਰਹੇ ਹੋ ਉਹਦੇ ਬਾਅਦ ਗੱਲ ਆ ਜਾਂਦੀ ਹੈ ਸਰ ਮਾਹੌਲ ਹੀ ਸਭ ਇਹਨਾਂ ਦੀ ਜਿਹੜੀ ਇੱਕ ਤਰੀਖ ਨੂੰ ਚਿੱਠੀ ਦਿੱਤੀ ਭਗਵੰਤ ਮਾਨ ਜੀ ਨੇ ਕਿਉਂਕਿ ਲੋਕ ਤਿੰਨ ਦਿਨ ਪਹਿਲਾਂ ਮੈਂ ਚਿੱਠੀ ਪਾਈ ਸੀ ਕਿ ਪ੍ਰਾਈਮ ਮਿੰਿਸਟਰ ਸਾਹਿਬ ਨੂੰ ਵੀ ਪੰਜਾਬ ਨੂੰ ਧਿਆਨ ਕਰੋ ਪੰਜਾਬ ਨੂੰ ਕੋਈ ਥੋੜੀ ਮਦਦ ਦੀ ਲੋੜ ਹੈ ਬਹੁਤ ਇੱਥੇ ਬੜਾ ਨੁਕਸਾਨ ਹੋਇਆ ਹੈ ਭਗਵੰਤ ਮਾਨ ਜੀ ਨੇ ਚਿੱਠੀ ਚੜhti ਪ੍ਰਧਾਨ ਮੰਤਰੀ ਨੂੰ ਵੀ ਮਦਦ ਤਾਂ ਸਾਡੀ ਕਰੋ ਹੀ ਕਰੋ ਪਰ ਸਾਨੂੰ ਕਹਿੰਦੇ ਜੀ ਯਾ 80 ਕਰੋੜ ਰੁਪਈਆ ਜਿਹੜਾ ਤੁਹਾਡੇ ਕੋਲ ਬਕਾਇਆ ਬਣਦਾ ਉਹ ਸਾਡਾ ਪੈਸਾ ਬਕਾਇਆ ਹਾਂਜੀ 60000 ਜੋ ਫਿਗਰ ਨੇ ਬਣਾ ਕੇ ਦਿੱਤੀਆਂ ਮੇਰੇ ਕੋਲ ਤਾਂ ਇਹਨਾਂ ਦਾ ਆਕੜਿਆ ਕਿਹਾ ਉਸ ਤੇ ਲਿਖਿਆ ਹੋਣਾ 60000 ਕਿਉਂਕਿ ਉਹਦੇ ਚ 50000 ਤਾਂ ਬਣਾਏ ਇਹਨਾਂ ਨੇ ਕੰਪਨਸੇਸ਼ਨ ਦੇ ਵੀ ਸਾਨੂੰ ਜੀਐਸਟੀ ਵੈਟ ਵਾਲੇ ਨੁਕਸਾਨ ਵਾਲੇ ਐ ਤੇ ਬਾਕੀ 8000 ਕਰੋੜ ਰੁਪਈਆ ਸਾਡੇ ਉਹਦਾ ਆਰਡੀਐਮ ਦਾ ਪੈਸੇ ਪਏ ਐ ਕੁਝ ਹੋਰ ਮਿਲਾ ਕੇ ਇਹਨਾਂ ਨੇ ਦੱਸ ਉਹ ਬਣਾਨੇ ਸੀ 60000 ਕਰੋੜ ਰੁਪਈਆ ਦਾ ਹਿਸਾਬ ਬਣਾ ਕੇ ਇਹਨਾਂ ਨੇ ਭੇਜਤਾ ਮੈਨੂੰ ਉਧਰ ਤੇ ਵੀ ਮਾਉਂਗਾ 60000 ਵਾਲੀ ਫਿਗਰ ਬੜੀ ਫੇਵਰੇਟ ਫਿਗਰ ਹੈ ਕੇਜਰੀਵਾਲ ਸਾਹਿਬ ਦੀ ਆ ਭਗਵੰਤ ਮਾਨ ਜੀ ਦੇ ਕਾਰਡ ਹੈ ਨਹੀਂ ਸਾਹ ਆ 60000 ਵਾਲੀ ਫਿਗਰ ਜਿਹੜੀ ਹੈ ਨਾ ਬੜੀ ਫੇਵਰੇਟ ਇਹਨਾਂ ਦੀ ਹਰੇਕ ਤਾਂ 8 ਤੋਂ 60 ਉਧਰ ਤਾਂ ਜਿਹੜੇ ਬਣਾ ਰਹੇ ਸੀ ਨਾ ਉਹ ਕਹਿ ਰਹੇ ਸੀ ਉਹ 13000 ਮੰਗ ਰਿਹਾ 20000 ਮੰਗ ਰਿਹਾ 7000 ਦਾ ਫਰਕ ਨਹੀਂ ਇੱਥੇ ਮੇਰੇ ਸ਼ੇਰਾਂ ਨੇ ਚੱਕ ਕੇ ਸਿੱਧਾ ਹੀ 8000 ਤੋਂ 60000 ਬਣਾਤਾ 8000 ਤੱਕ ਕੋਰ ਸੁਪਰੀਮ ਕੋਰਟ ਚ ਕੇਸ ਪਿਆ ਐਦਾ 60000 ਬਣਾ ਦਿਓ ਇਹਨਾਂ ਤੇ ਮੈਂ ਟਾਈਟਲ ਲੈ ਕੇ ਲੈ ਕੇ ਆਇਆ ਮੈਨੂੰ ਹੋਰ ਤਾਂ ਕੋਈ ਮੈਂ ਸਾਰੇ ਆંકੜੇ ਮੰਗਾਇਆ ਮੈਂ ਕਿ ਸਮਝਾਂ ਸੀ ਕਿਸ ਗੱਲ ਦੇ ਮੰਗ ਰਹੇ ਐਸ ਤੇ ਮੈਂ ਆਪਣੇ ਹੱਥ ਨਾਲ ਲਿਖਿਆ ਆਪਣੇ ਅੰਰੇਜ ਜੀ ਲਿਖਿਆ ਮੁਂਗੇਰੀ ਲਾਲ ਕੇ ਅਸੀਨ ਸੁਪਨੇ ਨਹੀਂ ਕਿਉਂ ਮੈਂ ਸੀਰੀਅਸly ਵਿੱਚ ਮੈਂ ਮਜ਼ਾਕ ਨਹੀਂ ਲੈਂਦਾ ਸ ਇਹਦੇ ਵਿੱਚ ਕੀ ਲਿਖਿਆ ਇਅਰ ਵਾਈਜ਼ ਕੈਲਕੂਲੇਸ਼ਨ ਕੀਤੀ ਹੈ ਵੀ 17 18 ਜੇ ਜਦੋਂ ਆ ਜੀਐਸਟੀ ਬਿਲ ਪਾਸ ਹੈ ਉਹਦੇ ਬਾਅਦ ਵੀ 17 18 ਦੀ ਤਾਂ ਨਹੀਂ ਉਹਦੇ ਬਾਅਦ 18 19 ਤੋਂ ਨਾਲ ਚਾਲੂ ਕੀਤਾ ਵੀ ਜੀਐਸਟੀ ਸਾਡੀ ਐਨੀ ਆਣੀ ਸੀ 13618 ਉਨ੍ਹੀ ਚ ਤੇ ਸਾਡਾ ਵੈਟ ਲਗਿਆ ਹੁੰਦਾ ਤਾਂ ਸਾਨੂੰ 22000 56 ਆ ਜਾਣਾ ਸੇ ਚਾਹੀਦਾ ਸੀਗਾ ਉਹਦੇ ਬਾਅਦ ਇਸੇ ਤਰ੍ਹਾਂ 19 20 ਦੇ ਵਿੱਚ ਇਹ ਤੱਕ ਤਾ 14300 ਸਾਨੂੰ ਜੇ ਵੈਟ ਹੁੰਦਾ ਤਾਂ ਐਨਾ ਆ ਜਾਂਦਾ ਜੇ ਹੁੰਦਾ ਉਹ ਜੇ ਦਾ ਜਵੇਂ ਕਹਿੰਦੇ ਨੇ ਪੂਆ ਤੇ ਫੁੱਫੜ ਵਾਲੀ ਗੱਲ ਹੁੰਦੀ ਹੈ ਵੀ ਜੇ ਹੁੰਦਾ ਤਾਂ ਐ ਹੋ ਜਾਂਦਾ